ਸਮਾਜ ਵਾਸੀਓ, ਬਹੁਤ ਵੱਡਾ ਸ਼ਲਾਘਾਯੋਗ ਕਦਮ ਤੁਹਾਡੇ ਪਿੰਡ ਨੇ ਉਠਾਇਆ ਹੈ। ਤੁਹਾਡੇ ਜੋ ਪ੍ਰੇਮੀ ਪਰਿਵਾਰ ਨੇ।
ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਪੂਰੀ ਕਰਦਿਆਂ ਹੋਇਆਂ ਸੱਚਖੰਡ ਜਾ ਬਿਰਾਜੀ ਮਾਤਾ ਕਮਲਾ ਕੌਰ ਇੰਸਾਂ, ਉਮਰ 66 ਸਾਲ, ਪਤਨੀ ਲੱਖਾ ਸਿੰਘ ਵਾਸੀ ਕੜੈਲ ਦੀ ਮ੍ਰਿਤਕ ਦੇਹ ਨੂੰ ਪਰਿਵਾਰ ਦੀ ਸਹਿਮਤੀ ਨਾਲ ਡੇਰਾ ਸੱਚਾ ਸੌਦਾ ਸਰਸਾ ਦੀ ਪ੍ਰੇਰਣਾ ਸਦਕਾ ਮੈਡੀਕਲ ਖੋਜਾਂ ਲਈ ਦਾਨ ਕੀਤੀ ਗਈ। ਮਾਤਾ ਕਮਲਾ ਕੌਰ ਇੰਸਾਂ ਨੇ ਜਿਉਂਦੇ ਜੀ ਡੇਰਾ ਸੱਚਾ ਸੌਦਾ ਦੀਆਂ ਪਵਿੱਤਰ ਸਿੱਖਿਆਵਾਂ ਉੱਤੇ ਚੱਲਦਿਆਂ ਮਰਨ ਉਪਰੰਤ ਆਪਣਾ ਸਰੀਰ ਦਾਨ ਕਰਨ ਦਾ ਫਾਰਮ ਭਰਿਆ ਹੋਇਆ ਸੀ। ਪਰਿਵਾਰਕ ਮੈਂਬਰਾਂ ਨੇ ਮਾਤਾ ਕਮਲਾ ਕੌਰ ਇੰਸਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰੀ ਕਰਦਿਆਂ ਉਹਨਾਂ ਦੀ ਮ੍ਰਿਤਕ ਸਰੀਰ ਪਰਿਵਾਰ ਦੀ ਸਹਿਮਤੀ ਨਾਲ ਪੀਜੀਆਈ ਰੋਹਤਕ ਨੂੰ ਦਾਨ ਕੀਤਾ ਗਿਆ। ਮਾਤਾ ਕਮਲਾ ਕੌਰ ਇੰਸਾਂ ਪਿੰਡ ਕੜੈਲ ਦੀ ਤੀਜੀ ਸ਼ਰੀਰਦਾਨੀ ਬਣੇ ਹਨ। ਡੇਰਾ ਸੱਚਾ ਸੌਦਾ ਦੀ ਮਰਿਆਦਾ ਮੁਤਾਬਿਕ ਅਰਦਾਸ ਬੇਨਤੀ ਦਾ ਸ਼ਬਦ ਬੋਲ ਕੇ ਕਮਲਾ ਕੌਰ ਇੰਸਾਂ ਦੀ ਮ੍ਰਿਤਕ ਦੇਹ ਨੂੰ ਫੁੱਲਾਂ ਨਾਲ ਸ਼ਿੰਗਾਰੀ ਗੱਡੀ 'ਚ ਰੱਖ ਕੇ ਪਿੰਡ ਦੇ ਬੱਸ ਅੱਡੇ ਤੋਂ ਐਂਬੂਲੈਂਸ ਨੂੰ ਸਰਪੰਚ ਪੱਪਾ ਸਿੰਘ ਕੜੈਲ ਨੇ ਹਰੀ ਝੰਡੀ ਦੇ ਕੇ ਰਵਾਨਗੀ ਦਿੱਤੀ। ਇਸ ਮੌਕੇ ਸਾਧ ਸੰਗਤ ਵੱਲੋਂ ਮਾਤਾ ਕਮਲਾ ਕੌਰ ਇੰਸਾਂ ਅਮਰ ਰਹੇ, ਜਦ ਤੱਕ ਸੂਰਜ ਚਾਂਦ ਰਹੇਗਾ, ਮਾਤਾ ਕਮਲਾ ਕੌਰ ਇੰਸਾਂ ਤੇਰਾ ਨਾਮ ਰਹੇਗਾ ਦੇ ਆਦਿ ਨਾਅਰੇ ਲਾਉਂਦਿਆਂ ਮ੍ਰਿਤਕ ਦੇਹ ਮੈਡੀਕਲ ਖੋਜਾਂ ਲਈ ਮੈਡੀਕਲ ਕਾਲਜ ਨੂੰ ਰਵਾਨਾ ਕੀਤੀ ਗਈ। ਇਸ ਮੌਕੇ ਸਾਬਕਾ ਚੇਅਰਮੈਨ ਨਿਰਮਲ ਸਿੰਘ, ਸਾਬਕਾ ਸਰਪੰਚ ਮਹਿਲ ਸਿੰਘ, 85 ਮੈਂਬਰ ਜਗਦੀਸ਼ ਰਾਏ ਇੰਸਾਂ, 85 ਮੈਂਬਰ ਜਗਦੀਸ਼ ਇੰਸਾਂ, ਬਲਾਕ ਪ੍ਰੇਮੀ ਸੇਵਕ ਵਿਵੇਕ ਇੰਸਾਂ ਸਣੇ ਵੱਡੀ ਗਿਣਤੀ ਦੇ ਵਿੱਚ ਸਾਕ ਸੰਬੰਧੀ ਰਿਸ਼ਤੇਦਾਰਾਂ ਅਤੇ ਸਮਾਜ ਦੇ ਮੋਹਤਬਰ ਲੋਕ ਸਣੇ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਵਿੰਗ ਦੇ ਮੈਂਬਰ ਵੱਡੀ ਗਿਣਤੀ ਹਾਜ਼ਰ ਸਨ।
ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਗੁਰੂ ਚਰਨਾਂ ਵਿੱਚ ਜਾ ਨਿਵਾਜੇ ਹਨ। ਪਰਿਵਾਰ ਨੇ ਬਹੁਤ ਹੀ ਵੱਡਾ ਸ਼ਲਾਘਾਯੋਗ ਕਦਮ ਕੀਤਾ ਹੈ, ਜੋ ਕਿ ਸਰੀਰ medical science ਲਈ ਦਾਨ ਕੀਤਾ ਹੈ। ਇਹ ਅਸੀਂ ਪੰਚਾਇਤ ਵੱਲੋਂ ਸਾਰਾ ਨਗਰੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਹੋ ਜਿਹੇ ਦੇਸ਼ ਵਾਸਤੇ ਇਸ medical science ਡਾਕਟਰ 15-20, ਘੱਟੋ ਘੱਟ 50 ਡਾਕਟਰ ਬਣਨਗੇ ਇਸ ਸਰੀਰ ਦਾ ਸਰਚ ਕਰਕੇ। ਅਸੀਂ ਪਰਿਵਾਰ ਦਾ ਫਿਰ ਦੁਬਾਰਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਹ ਕਦਮ ਸ਼ਲਾਘਾਯੋਗ ਹੈ। ਇਸ ਪਰਿਵਾਰ ਦੇ ਅੱਜ ਇਹ ਤੀਸਰਾ ਸਰੀਰ ਦਾਨ ਹੈ ਜੋ ਕੀਤਾ ਹੈ। ਅਸੀਂ ਇਹ ਸ਼ਲਾਘਾਯੋਗ ਹੈ ਇਸ ਪਰਿਵਾਰ ਦੇ ਕਦਮ ਬਾਰੇ, ਇਹ ਬਹੁਤ ਵਧੀਆ, ਕਿਉਂਕਿ ਡੇਰਾ ਨਾਲ ਜੋ ਕਿ ਅੱਜ ਆਪਾਂ ਨੂੰ ਪਤਾ ਹੈ ਕਿੰਨਾ ਟੈਂਪਰੇਚਰ ਵਧਿਆ ਹੋਇਆ ਤੇ ਪੇਡੇ ਵੀ ਬਹੁਤ ਲਾਉਂਦੇ ਨੇ ਆਪਣੇ ਪੌਦੇ। ਇਹ ਪਰਿਵਾਰ ਸਾਰਾ ਰਲ ਮਿਲ ਕੇ ਨਗਰ ਦੇ ਸਹਿਯੋਗ ਨਾਲ ਅਸੀਂ ਇਹਨਾਂ ਦਾ ਬਹੁਤ ਹੀ ਕਦਮ ਜੋ ਚੁੱਕਦੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਈ ਜੀ, ਪਹਿਲਾਂ ਮੈਂ ਦੱਸਦਾ, ਮੈਂ ਸਰਕਾਰੀ ਹਸਪਤਾਲ ਮੂਨਕ ਦੇ ਵਿੱਚ ਮੁਲਾਜ਼ਮ ਹਾਂ, ਸਿਹਤ ਵਿਭਾਗ ਵਿੱਚ ਮੁਲਾਜ਼ਮ ਹਾਂ ਤੇ ਡੇਰਾ ਸੱਚਾ ਸੌਦਾ ਨਾਲ ਜੁੜਨ ਦਾ ਇਹੀ ਕਾਰਨ ਹੈ ਕਿ ਜਦੋਂ ਡੇਰਾ ਸੱਚਾ ਸੌਦਾ ਦੇ ਕੰਮ ਦੇਖੇ ਕਿ ਉਹ ਦੇ ਜੋ ਸੇਵਾਦਾਰ ਨੇ ਡੇਰਾ ਸੱਚਾ ਸੌਦਾ ਦੇ, ਉਹ ਮਰਨ ਤੋਂ ਬਾਅਦ ਵੀ ਸਰੀਰ ਦਾਨ ਕਰ ਰਹੇ ਲੋਕਾਂ ਨੂੰ ਬਚਾਉਣ ਦੇ ਲਈ। ਅੱਜ ਪਿੰਡ ਕੜੈਲ ਦੇ ਵਿੱਚ ਬਹੁਤ ਵੱਡੇ ਇਕੱਠ ਦੇ ਨਾਲ ਮਾਤਾ ਕਮਲ ਕੌਰ ਜੀ ਇੰਸਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਜੋ ਪਰਿਵਾਰਕ ਮੈਂਬਰ ਖੜੇ ਨੇ, ਉਹਨਾਂ ਵੱਲੋਂ ਸਰੀਰ ਦਾਨ ਦਾ ਸੁਨੇਹਾ ਮਿਲਿਆ ਸੀਗਾ। ਤਾਂ ਨਾਲ ਦੀ ਨਾਲ ਮੈਨੂੰ ਖੁਸ਼ੀ ਹੋਈ ਇੱਥੇ ਆਉਣ ਦੇ ਵਿੱਚ ਕਿ ਦੇਖੋ, ਛੋਟੇ ਛੋਟੇ ਪਿੰਡਾਂ ਦੇ ਵਿੱਚੋਂ, ਛੋਟੇ ਛੋਟੇ ਪਿੰਡਾਂ ਵਿੱਚੋਂ ਜਿੱਥੇ ਪਤਾ ਵੀ ਨਹੀਂ ਹੁੰਦਾ ਸੀਗਾ ਕਿ ਕਿਵੇਂ ਡਾਕਟਰ ਬਣਦੇ, ਕਿਵੇਂ ਹੁੰਦਾ ਹੈ, ਉਹਨਾਂ ਪਿੰਡਾਂ ਦੇ ਵਿੱਚੋਂ ਹੁਣ ਡੇਰਾ ਸੱਚਾ ਸੌਦਾ ਦੀ ਸੋਚ ਨੂੰ ਅਪਣਾ ਕੇ ਅੱਜ ਮ੍ਰਿਤਕ ਦੇਹਾਂ ਰਿਸਰਚ ਦੇ ਲਈ ਦਾਨ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਉੱਤੇ 35-36 ਡਾਕਟਰ ਰਿਸਰਚ ਕਰਕੇ ਸਾਡੇ ਸਮਾਜ ਦੇ ਵਿੱਚੋਂ ਜੋ ਬਿਮਾਰੀਆਂ ਨੇ ਉਹਨਾਂ ਖਾਤਮਾ ਕਰਨਗੇ। ਬਈ ਸਾਧ ਸੰਗਤ ਦੇ ਉਪਰਾਲੇ ਬਾਰੇ ਦੇਖੋ, ਜਿਵੇਂ ਸਮਾਜ ਦੇ ਵਿੱਚ ਅੱਜ ਅਸੀਂ ਦੇਖਦੇ ਹਾਂ ਕਿ ਇਨਸਾਨ ਇਨਸਾਨ ਦਾ ਦੁਸ਼ਮਣ ਬਣਿਆ ਹੋਇਆ ਹੈ। ਅੱਜ ਆਪਾਂ ਬਹੁਤ ਥਾਂ ਤੇ ਖਬਰਾਂ ਸੁਣਦੇ ਹਾਂ ਕਿ ਉਸ ਥਾਂ ਦੇ ਉੱਤੇ ਜਾ ਕੇ ਕੋਈ 5 ਬੰਦੇ ਮਾਰ ਗਿਆ, ਕੋਈ 10 ਮਾਰਤਾ, ਕਿਸੇ ਨੇ ਭਾਈ ਵੱਢਤਾ, ਕਿਸੇ ਨੇ ਚਾਚਾ ਵੱਢਤਾ, ਤਾਇਆ ਵੱਢਤਾ। ਪਰ ਸਿਰਫ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਨੇ ਜੋ ਲੋਕਾਂ ਦੀ ਜਾਨ ਬਚਾਉਣ ਦੇ ਲਈ ਅੱਗੇ ਆਉਂਦੇ ਨੇ। ਕਹਿੰਦੇ ਖੂਨ ਵਹਾਉਣ ਵਾਲੇ ਬਹੁਤ ਨੇ, ਖੂਨ ਦੇਣ ਵਾਲੇ ਬਹੁਤ ਘੱਟ ਨੇ, ਪਰ ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਵੱਲੋਂ ਅੱਜ ਹੀ ਮੈਂ Sach Kahoon ਅਖਬਾਰ 'ਚ ਪੜ੍ਹ ਕੇ ਕਿ 10 ਲੱਖ ਯੂਨਿਟ ਖੂਨਦਾਨ ਕੀਤਾ ਹੈ। ਕਿਤੇ ਕਿਡਨੀ ਦਾਨ ਹੋਵੇ, ਬੋਡੀ ਦਾਨ ਹੋਵੇ, ਰੁੱਖ ਲਾਣੇ ਹੋਣ, ਦਿਨੋਂ ਦਿਨ ਵੱਧਦਾ ਟੈਂਪਰੇਚਰ ਘਟਾਉਣ ਦੇ ਲਈ ਜੇ ਦਰਖਤ ਲਗਾਉਣ ਦੇ ਵਿੱਚ ਡੇਰਾ ਸੱਚਾ ਸੌਦਾ ਰਿਕਾਰਡ ਹੈ, ਤਾਂ ਅੱਜ ਤੱਕ ਹੋਰ ਸੰਸਥਾ ਸ਼ਾਇਦ ਕੋਈ ਨਹੀਂ ਬਣਾ ਸਕੀ। ਸਾਧ ਸੰਗਤ ਦੇ ਇੰਨੇ ਸਮਾਜ ਦੇ ਉੱਤੇ ਪਰਉਪਕਾਰ ਨੇ ਜਿਨ੍ਹਾਂ ਨੂੰ ਗਿਣਾਉਣ ਦੇ ਲਈ ਬਹੁਤ ਲੰਬਾ ਸਮਾਂ ਚਾਹੀਦਾ ਹੈ, ਕਿਉਂਕਿ ਬਹੁਤ ਜ਼ਿਆਦਾ ਸਾਧ ਸੰਗਤ ਨੇ ਸਮਾਜ ਦੇ ਉੱਤੇ ਉਪਕਾਰ ਕੀਤੇ ਨੇ ਕਿ ਸਾਨੂੰ ਗਿਣਾਉਣ ਦੇ ਵਿੱਚ ਸਾਡੀ ਜ਼ੁਬਾਨ ਵੀ ਸਾਥ ਨਹੀਂ ਦਿੰਦੀ ਤੇ ਬੋਲਣ ਦੇ ਵਿੱਚ ਅਸੀਂ ਭੁੱਲ ਵੀ ਬਹੁਤ ਕੁਝ ਜਾਂਦੇ ਹਾਂ ਕਿ ਸਾਧ ਸੰਗਤ ਨੇ ਆ ਵੀ ਕੀਤੀ, ਕਿ ਰੋਜ਼ ਹੀ ਨਵੇਂ ਨਵੇਂ ਉਪਕਾਰ ਸਮਾਜ ਦੇ ਉੱਪਰ ਸਾਧ ਸੰਗਤ ਦੇ ਹੁੰਦੇ ਨੇ।
ਨਾਲ ਜੁੜੇ ਹੋਏ ਪ੍ਰੇਮੀ ਲੱਖਾ ਸਿੰਘ ਪਰਿਵਾਰ ਨੇ ਅੱਜ ਤੀਜਾ ਸਰੀਰ ਦਾਨ ਕੀਤਾ, ਕਿਉਂਕਿ ਸਰਕਾਰਾਂ ਵੀ ਇਸ ਵੱਲ ਧਿਆਨ ਨਹੀਂ ਦਿੰਦੀਆਂ। ਪਹਿਲਾਂ ਆਪਾਂ ਦੇਖਦੇ ਹਾਂ, ਜਦੋਂ ਪੜ੍ਹਦੇ ਹੁੰਦੇ ਸਕੂਲਾਂ ਦੇ ਵਿੱਚ, ਮੋਹਨਕ ਸਕੂਲਾਂ ਦੇ ਵਿੱਚ ਵੀ ਆਪਾਂ ਇਨਸਾਨ ਦਾ ਪਿੰਜਰਾ ਰੱਖਿਆ ਹੁੰਦਾ ਸੀ, ਉਦੋਂ ਸਿਖਲਾਈ ਦਿੰਦੇ ਸੀ। ਅਤੇ ਅੱਜ ਜੋ ਇਹ ਤੀਜਾ ਦਾਨ ਕਰਕੇ ਕੜੈਲ ਦੇ ਪ੍ਰੇਮੀਆਂ ਨੇ ਬਹੁਤ ਵੱਡੀ ਸ਼ਲਾਘਾਯੋਗ ਕਦਮ ਚੱਕਿਆ, ਕਿਉਂਕਿ ਇਸ ਨਾਲ ਸੈਂਕੜੇ ਕੀ ਹਜ਼ਾਰਾਂ ਡਾਕਟਰ ਸਿਖਲਾਈ ਲੈਣਗੇ ਅਤੇ ਹਜ਼ਾਰਾਂ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੂਗਾ। ਜਿਵੇਂ ਹੁਣ ਆਪਣਾ ਭਾਈ ਸਾਹਿਬ ਬੋਲਦੇ ਆ ਰਹੇ ਸੀ ਕਿ ਇਹਨੇ ਸੜ ਕੇ ਹੀ ਸੁਆਹ ਹੋ ਜਾਣਾ, ਲੋਕਾਂ ਨੂੰ ਵਿਚਾਰਾਂ ਨੇ ਵੀ ਇਹਦਾ ਅੰਗ ਨਹੀਂ ਜਾਣਾ, ਫਲਾਣਾ ਨਹੀਂ ਜਾਣਾ, ਕੁਛ ਨਹੀਂ ਜਾਂਦਾ ਉੱਤੇ, ਮੁੱਕਣ ਤੋਂ ਬਾਅਦ ਮਿੱਟੀ ਆ। ਇਹ ਬਹੁਤ ਵਧੀਆ ਸ਼ਲਾਘਾਯੋਗ ਸਾਡੀ ਕੜੈਲ ਦੀ ਡੇਰਾ ਪ੍ਰੇਮੀ ਸੱਚਾ ਸੌਦਾ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਇੰਨੀਆਂ ਬੇਨਤੀਆਂ ਕਰਦੇ ਸਾਰਿਆਂ ਦਾ ਬਹੁਤ ਬਹੁਤ।